ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਝੋਨੇ ਦੀਆਂ ਨਵੀਆਂ ਵੈਰਾਈਟੀਆਂ ਸੰਬੰਧੀ ਤੁਹਾਡੇ ਨਾਲ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਇਹਨਾਂ ਦਾ ਕਿੰਨਾ ਝਾੜ ਹੈ, ਕਿੰਨਾ ਪੱਕਣ ਦੇ ਵਿੱਚ ਸਮਾਂ ਲੈਂਦੀਆਂ ਨੇ ਤੇ ਇਹਨਾਂ ਨੂੰ ਵਿਕਸਿਤ ਕਰਨ ਦੇ ਵਿੱਚ ਸਭ ਤੋਂ ਪ੍ਰਮੁੱਖ ਕਾਰਨ ਕੀ ਰਿਹਾ ਤੇ ਇਸ ਦੇ ਨਾਲ ਨਾਲ ਚੌਲਾਂ ਦਾ ਉਤਪਾਦਨ ਵੀ ਵਧਾਉਣ ਦੀ ਸਖਤ ਜ਼ਰੂਰਤ ਸੀ। ਸੋ ਜਿਸ ਦੇ ਚੱਲਦੇ ਹੀ ਇਹ ਵੈਰਾਈਟੀਆਂ ਵਿਕਸਿਤ ਕੀਤੀਆਂ ਗਈਆਂ ਨੇ ਤੇ ਇਹਨਾਂ ਦਾ ਬੀਜ ਕਿੱਥੋਂ ਮਿਲੇਗਾ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਅਸੀਂ ਸਾਂਝੀ ਕਰਾਂਗੇ। ਪ੍ਰਦੂਸ਼ਣ ਦੇ ਕਾਰਨ ਦੇਸ਼ ਦੀ ਰਾਜਧਾਨੀ ਦਿੱਲੀ ਦਾ ਸਾਹ ਸਮੇਂ-ਸਮੇਂ ਤੇ ਫੁੱਲਦਾ ਰਹਿੰਦਾ ਹੈ। ਇਸ ਦੇ ਪ੍ਰਮੁੱਖ ਕਾਰਨ ਨੇ, ਪਹਿਲਾ ਕਾਰਨ ਇੱਥੇ ਦਿਨ ਰਾਤ ਹਜ਼ਾਰਾਂ ਦੀ ਗਿਣਤੀ ਵਿੱਚ ਵਾਹਨਾਂ ਦਾ ਦੌੜਨਾ ਅਤੇ ਦੂਜਾ ਕਾਰਨ ਪੰਜਾਬ ਹਰਿਆਣਾ ਵਿੱਚ ਲਗਾਤਾਰ ਪਰਾਲੀ ਨੂੰ ਸਾੜਨਾ। ਦਿੱਲੀ ਸਰਕਾਰ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਲਈ ਲਗਾਤਾਰ group graded response action plan ਵਰਗੇ ਸਖਤ ਕਦਮ ਚੁੱਕਦੀ ਹੈ, ਪਰ ਦੂਸਰੇ ਰਾਜਾਂ ਵਿੱਚੋਂ ਪਰਾਲੀ ਸਾੜਨ ਨਾਲ ਪੈਦਾ ਹੋਏ ਪ੍ਰਦੂਸ਼ਣ ਅੱਗੇ ਸਰਕਾਰ ਬੇਵੱਸ ਹੈ। ਇਸ ਸਮੱਸਿਆ ਨੂੰ ਹੱਲ ਕਰਨ ਲਈ Indian agriculture research institute Pusa ਨੇ ਤਿਆਰ ਕੀਤਾ ਇੱਕ ਨਵਾਂ ਬੀਜ। ਸੁਣਨ ਵਿੱਚ ਥੋੜ੍ਹਾ ਅਜੀਬ ਲੱਗ ਰਿਹਾ ਹੋਵੇਗਾ ਕਿ ਪ੍ਰਦੂਸ਼ਣ ਨੂੰ ਘਟਾਉਣ ਲਈ ਪੂਸਾ ਦੀ ਕੀ ਸਲਾਹ ਦਿੱਤੀ ਗਈ ਹੋਵੇਗੀ, ਪਰ ਗੱਲ ਜਾਣ ਕੇ ਤੁਹਾਨੂੰ ਵੀ ਬਹੁਤ ਖੁਸ਼ੀ ਹੋਵੇਗੀ, ਤੁਸੀਂ ਵੀ ਤਾਰੀਫ ਕਰੋਗੇ ਆਪਣੇ ਵਿਗਿਆਨੀਆਂ ਦੀ। ਹਮੇਸ਼ਾ ਇਹੀ ਖਬਰ ਆਉਂਦੀ ਹੈ ਕਿ ਹਰਿਆਣਾ ਅਤੇ ਪੰਜਾਬ ਦੇ ਕਿਸਾਨ ਪਰਾਲੀ ਸਾੜਦੇ ਨੇ, ਜਿਸ ਦਾ ਅਸਰ ਦਿੱਲੀ 'ਤੇ ਪੈਂਦਾ ਹੈ ਤੇ ਇੱਥੇ ਦੇ ਲੋਕਾਂ ਨੂੰ ਸਾਹ ਲੈਣ ਵਿੱਚ ਮੁਸ਼ਕਲ ਹੁੰਦੀ ਹੈ। ਪਰ ਕਦੇ ਤੁਸੀਂ ਇਹ ਸੋਚਿਆ ਕਿ ਕਿਸਾਨਾਂ ਦੀ ਇਹੋ ਜਿਹੀ ਕੀ ਮਜਬੂਰੀ ਹੈ ਕਿ ਜਿਸ ਦੇ ਚੱਲਦੇ ਉਹਨਾਂ ਨੂੰ ਪਰਾਲੀ ਸਾੜਨ ਲਈ ਮਜਬੂਰ ਹੋਣਾ ਪੈਂਦਾ ਹੈ? ਪੰਜਾਬ ਅਤੇ ਹਰਿਆਣਾ ਵਿੱਚ ਕਿਸਾਨ ਚੌਲ ਦੀ ਬਿਜਾਈ ਕਰਦੇ ਨੇ। ਚੌਲ ਦੇ ਬੀਜ ਦਾ ਤਣਾ ਮਜ਼ਬੂਤ ਤੇ ਬੂਟਾ ਲੰਮਾ ਹੁੰਦਾ ਹੈ ਤੇ ਜਿਸ ਦੇ ਕਾਰਨ ਇਸ ਦਾ ਝੁਕਾਅ ਕਾਫੀ ਜ਼ਿਆਦਾ ਹੇਠਾਂ ਵੱਲ ਨੂੰ ਰਹਿੰਦਾ ਹੈ ਤੇ ਇਹ ਬਹੁਤ ਜ਼ਿਆਦਾ ਲੰਬਾਈ ਤੇ ਬਹੁਤ ਜ਼ਿਆਦਾ ਪਰਾਲੀ ਹੁੰਦੀ ਹੈ ਤੇ ਇਸ ਦੀ ਪੈਦਾਵਾਰ 8 ਤੋਂ 9 ਟਨ ਬੇਸ਼ੱਕ ਹੁੰਦੀ ਹੈ ਪ੍ਰਤੀ ਹੈਕਟੇਅਰ ਦੀ, ਪਰ ਇਹ ਫਸਲ 155 ਦਿਨਾਂ ਤੋਂ 160 ਦਿਨ ਲੈ ਜਾਂਦੀ ਸੀ। ਗੱਲ ਕਰ ਰਹੇ ਹਾਂ ਪੂਸਾ 44 ਵੈਰਾਈਟੀ ਦੀ। ਇਹ ਫਸਲ ਬਿਜਾਈ ਤੋਂ ਕਟਾਈ ਲਈ ਬਹੁਤ ਜ਼ਿਆਦਾ ਸਮਾਂ ਲੈਂਦੀ ਸੀ। ਸੋ ਜਿਹੜੀ ਨਵੀਂ ਫਸਲ ਵਿਕਸਿਤ ਕੀਤੀ ਗਈ ਹੈ, ਇਹ ਪੱਕਣ ਵਿੱਚ ਬਹੁਤ ਹੀ ਘੱਟ ਸਮਾਂ ਲਵੇਗੀ, ਜਿਸ ਦੇ ਫਲਸਰੂਪ ਦੂਜੀ ਫਸਲ ਦੀ ਬਿਜਾਈ ਦਾ ਸਮਾਂ ਉਹ ਵੀ ਕਵਰ ਕਰ ਲਿਆ ਜਾਵੇਗਾ। ਸਹੀ ਸਮੇਂ ਤੇ ਅਗਲੀ ਫਸਲ ਦੀ ਬਿਜਾਈ ਹੋ ਸਕੇਗੀ। ਇੰਡੀਅਨ ਐਗਰੀਕਲਚਰ ਰਿਸਰਚ ਸੰਸਥਾ ਪੂਸਾ ਦੇ ਨਿਰਦੇਸ਼ਕ ਡਾਕਟਰ ਏ.ਕੇ. ਸਿੰਘ ਨੇ ਦੱਸਿਆ ਕਿ ਦਿੱਲੀ ਵਿੱਚ ਪਰਾਲੀ ਦੀ ਸਮੱਸਿਆ ਤੋਂ ਰਾਹਤ ਲਈ ਪੂਸਾ ਨੇ ਪੂਸਾ 2090 ਅਤੇ ਪੂਸਾ 1824 ਨਵੀਆਂ ਕਿਸਮਾਂ ਦੀ ਖੋਜ ਕੀਤੀ ਹੈ, ਜਿਸ ਦੀ ਪੈਦਾਵਾਰ 8.8 ਟਨ ਤੋਂ ਲੈ ਕੇ 9.5 ਟਨ, ਭਾਵ 88 ਕੁਇੰਟਲ ਤੋਂ ਲੈ ਕੇ 95 ਕੁਇੰਟਲ ਪ੍ਰਤੀ ਹੈਕਟੇਅਰ ਕਹਿ ਲਈਏ ਤਾਂ 2.5 ਏਕੜ ਦੇ ਵਿੱਚੋਂ 95 ਕੁਇੰਟਲ ਦੇ ਲਗਭਗ ਇਸ ਦਾ ਝਾੜ ਹੋਵੇਗਾ। ਜਿੰਨੀ ਪੈਦਾਵਾਰ ਕਿਸਾਨ ਪਹਿਲਾਂ ਕਰਦੇ ਸੀ, ਨਵੀਂ ਕਿਸਮ ਵੀ ਓਨੀ ਹੀ ਝਾੜ ਦੇਵੇਗੀ। ਇਸ ਵਿੱਚ ਖਾਸ ਗੱਲ ਇਹ ਵੇ ਕਿ ਇਹ ਫਸਲ 125 ਦਿਨਾਂ ਵਿੱਚ ਹੀ ਪੱਕ ਕੇ ਤਿਆਰ ਹੋ ਜਾਵੇਗੀ ਤੇ ਇਹ ਬਹੁਤ ਹੀ ਘੱਟ ਸਮਾਂ ਲਵੇਗੀ ਤੇ ਇਸ ਦੇ ਚੱਲਦੇ ਹੀ ਖਤਰਾ ਨਾ ਬਰਾਬਰ ਹੋਵੇਗਾ, ਕਿਉਂਕਿ ਇਸ ਨੂੰ ਆਸਾਨੀ ਨਾਲ ਹੀ ਫਸਲ ਦੀ ਕਟਾਈ ਮਸ਼ੀਨਾਂ ਨਾਲ ਕੀਤੀ ਜਾ ਸਕਦੀ ਹੈ ਤੇ ਇਸ ਦੀ ਬਿਜਾਈ ਜੂਨ ਮਹੀਨੇ ਦੀ ਸ਼ੁਰੂਆਤ ਵੇਲੇ ਕਰ ਸਕਦੇ ਹਾਂ। 125 ਦਿਨਾਂ ਬਾਅਦ, ਮਤਲਬ ਕਿ ਸਤੰਬਰ ਦੇ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਇਸ ਦੀ ਕਟਾਈ ਸ਼ੁਰੂ ਹੋ ਜਾਵੇਗੀ। ਇਸ ਕਰਕੇ ਕਿਸਾਨਾਂ ਨੂੰ ਇੱਕ ਮਹੀਨੇ ਤੋਂ ਜ਼ਿਆਦਾ ਦਾ ਵਕਤ ਮਿਲੇਗਾ, ਜਿਸ ਨਾਲ ਉਹ ਪਰਾਲੀ ਨੂੰ ਸਾੜਨ ਦੀ ਜਗ੍ਹਾ ਉਸ ਦਾ ਨਿਪਟਾਰਾ ਆਸਾਨੀ ਨਾਲ ਕਰ ਸਕਣਗੇ ਤੇ ਇਸ ਦੀ ਪਰਾਲੀ ਵੀ 1509 ਵੈਰਾਈਟੀ ਬਾਸਮਤੀ ਵਾਂਗ ਬਹੁਤ ਘੱਟ ਹੋਵੇਗੀ ਤੇ ਪ੍ਰਦੂਸ਼ਣ ਤੋਂ ਰਾਹਤ ਮਿਲੇਗੀ। ਕਿਸਾਨਾਂ ਨੂੰ ਪਹਿਲੀ ਵਾਰ ਇਹਨਾਂ ਦੋਵੇਂ ਨਵੀਆਂ ਕਿਸਮਾਂ ਦਾ ਬੀਜ ਉਪਲਬਧ ਕੀਤਾ ਜਾ ਰਿਹਾ, ਪਰ ਕਿਉਂਕਿ ਅਜੇ ਇਹ ਭਰਪੂਰ ਮਾਤਰਾ ਵਿੱਚ ਉਪਲਬਧ ਨਹੀਂ, ਸੋ ਕੇਵਲ ਇਹ ਡੈਮੋਸਟ੍ਰੇਸ਼ਨ Pussa university Delhi ਕੇਂਦਰ ਵਿੱਚ ਇਹ ਬੀਜ ਉਪਲਬਧ ਹੋਵੇਗਾ, ਜਿਹੜਾ ਕਿ ਕਿਸਾਨਾਂ ਨੂੰ ਉਹਨਾਂ ਦੀ ਸੁਵਿਧਾ ਅਨੁਸਾਰ ਇਹ ਬੀਜ ਦਿੱਤਾ ਜਾਵੇਗਾ। ਸੋ ਕਿਸਾਨ ਲੋੜ ਮੁਤਾਬਕ ਇਸ ਬੀਜ ਨੂੰ ਫਿਲਹਾਲ ਦਿੱਲੀ ਕੇਂਦਰ ਤੋਂ ਪ੍ਰਾਪਤ ਕਰ ਸਕਦੇ ਨੇ।